ਪਿਛਲੇ ਦਿਨੀਂ ਸੜਕ ਹਾਦਸੇ ਵਿੱਚ ਮਾਰੇ ਗਏ ਕਾਰ ਚਾਲਕ ਬਲਵਿੰਦਰ ਸਿੰਘ ਦੀ ਅੱਜ ਅੰਤਿਮ ਅਰਦਾਸ ਉਨ੍ਹਾਂ ਦੇ ਪਿੰਡ ਫਤਿਹਪੁਰ ਵਿਖੇ ਕੀਤੀ ਗਈ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਹਾਜ਼ਰੀ ਭਰੀ।
ਫੜ ਲਿਆ ਤੇ ਉੱਥੇ ਭੀੜ ਲੱਗ ਗਈ, ਸਰਮੱਦ ਦੀ ਧੌਣ, ਸਰਮੱਦ ਦਾ ਸਿਰ ਵੱਢ ਦਿੱਤਾ। ਦੁਨੀਆ ਤਮਾਸ਼ਾ ਇਕੱਠੀ ਹੋ ਗਈ। ਸਰਮੱਦ ਦੀ ਅੱਜ ਵੀ ਕਬਰ ਹੈ ਦਿੱਲੀ 'ਚ, ਜੇ ਕੋਈ ਵੇਖਣਾ ਚਾਹਵੇ ਤੇ ਵੇਖ ਸਕਦੇ। ਕੀ ਕਿਹਾ? ਕਹਿੰਦੇ ਜੀ ਸਿਰ ਵੱਢਿਆ ਜਾਏਗਾ। ਮਹਾਰਾਜ ਕਹਿੰਦੇ ਵੀ ਉੱਠੇ, ਗੁਰੂ ਮਹਾਰਾਜ ਦਾ ਸਿਰ ਲੈ ਕੇ ਆਏ। ਤੇ ਫਿਰ ਭਾਈ ਜੈਤਾ ਉੱਠਿਆ, ਭਾਈ ਜੈਤਾ ਉੱਠਿਆ। ਕੰਧਾਂ ਤੇਰੀਆਂ ਰੇਤ ਦੀਆਂ, ਤੇਰੇ ਕੋਲ ਸਿੱਧਾ ਹੀ ਲੈ ਆਏ ਨੇ। ਤੈਨੂੰ ਦੇਣ ਦੀਦਾਰੇ ਆਏ ਨੇ, ਗੁਰਾਂ ਨੇ ਰੂਪ ਹੋਰ ਧਾਰਿਆ। ਤੇ ਜਦੋਂ ਟੋਕਰੀ ਸੀ ਹੱਥ 'ਚ ਭਾਈ ਜੈਤੇ ਦੇ, ਜਦੋਂ ਟੋਕਰੀ ਤੋਂ ਕੱਪੜਾ ਚੱਕਿਆ, ਕਹਿੰਦਾ, ਲੈ ਕਰ ਲੈ ਦਰਸ਼ਨ, ਆਖੋ ਸਤਿਨਾਮ ਸ੍ਰੀ। ਗੁਰਾਂ ਨੇ ਰੂਪ।
ਪਾਵਨ ਗੋਦ 'ਚ ਜੁੜੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਭਾਣਾ ਵਰਤਿਆ, ਬਿਲਕੁਲ ਇੰਨਾ ਕੁ ਦੁਖਦਾਈ ਹੈ, ਇੰਨਾ ਕੁ ਦੁਖਮਈ ਹੈ ਕਿ ਸ਼ਬਦਾਂ ਦੇ ਵਿੱਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਇਕੱਲੇ ਪਰਿਵਾਰ ਦਾ ਨਹੀਂ, ਇਸ ਪਿੰਡ ਦਾ ਨਹੀਂ, ਇਹ ਜਿਹੜਾ ਦੁਖਾਂਤ ਹੈ, ਸਾਰੇ ਪੰਜਾਬ ਦਾ ਬਹੁਤ ਵੱਡਾ ਦੁਖਾਂਤ ਹੈ। ਸਾਡੇ ਦਿਲ ਵਲੂੰਧਰੇ ਗਏ ਹੈ।
ਉਵੇਂ ਇਹ ਦੇਹ ਦੇ ਵਿੱਚ ਜਿੰਨੇ ਸਵਾਸ ਨੇ ਉਹ ਸਿੰਮਦੇ ਪਏ, ਇੱਕ ਦਿਨ ਖਤਮ ਹੋਣੇ ਹੋਣੇ। ਹੁਣ ਜਿੱਦਣ ਖਤਮ ਹੋਏ, ਦਿਨ ਨਿਸ਼ਚਿਤ ਕੀਤਾ ਹੁੰਦਾ ਪਰਮਾਤਮਾ ਨੇ ਵੀ ਆਹ ਦਿਨ ਤੂੰ ਵਾਪਸ ਜਾਣਾ। ਘੱਲੇ ਆਵੇ ਨਾਨਕਾ ਸੱਦੀ ਉੱਠੇ ਜਾਹੇ। ਵੀ ਜੇ ਭੇਜਿਆ, ਜਦੋਂ ਸੱਦਾ ਭੇਜੇਗਾ ਵਾਪਸ ਜਾਣਾ ਹੀ ਪੈਣਾ। ਉਹ ਤੇ ਕੋਈ ਬਹਾਨਾ ਬਣਨਾ ਹੈ ਕਿ ਕਿਸੇ ਦਾ ਕਿਹੜਾ ਬਹਾਨਾ ਬਣ ਜਾਣਾ, ਕਿਸੇ ਦਾ ਕਿਹੜਾ।
ਵਾਰੀ ਆਪੋ ਆਪਣੀ ਚਲੇ ਮਸਾਇਕ ਸੇਖ। ਸਤਿਨਾਮ ਸ੍ਰੀ ਵਾਹਿਗੁਰੂ। ਦਾ ਖਿੰਥੜ ਮੇਖਾਂ ਅਗਲੀਆਂ।
ਸਦਾ ਨਹੀਂ ਓ ਰਹਿਣਾ ਏ ਜਹਾਨ ਬੰਦਿਆ, ਖਾਲੀ ਕਰਨਾ ਪੈਣਾ ਏ ਮਕਾਨ ਬੰਦਿਆ। ਸਦਾ ਨਹੀਂ ਓ ਰਹਿਣਾ ਏ ਜਹਾਨ ਬੰਦਿਆ, ਖਾਲੀ ਕਰਨਾ ਪੈਣਾ ਏ ਮਕਾਨ ਬੰਦਿਆ।
5 ਸਾਲ, 6 ਸਾਲ, 7 ਸਾਲ, 8 ਸਾਲ, 11 ਸਾਲ, 10 ਸਾਲ, ਜੋ ਵੀ ਹੈ, ਉਹਨਾਂ ਨੇ ਕੀ ਮਾੜਾ ਕਰਤਾ ਜਿਹੜਾ ਪ੍ਰਮਾਤਮਾ ਨੇ ਐਡੀ ਕਾਹਲੀ ਚ ਉਹਨਾਂ ਨੂੰ ਬੱਚਿਆਂ ਨੂੰ ਬੁਲਾ ਲਿਆ? ਸੋ ਸ਼ਬਦ ਕੋਈ ਨਹੀਂ ਹੈ, ਕੁਝ ਨਹੀਂ ਕਿਹਾ ਜਾ ਸਕਦਾ ਵੀ ਕੀ ਹੈ, ਕੀ ਨਹੀਂ ਹੈ, ਕਿਉਂ ਇਹ ਭਾਣਾ ਵਾਪਰਿਆ। ਪਰ ਸਾਰਾ ਸਮਾਣਾ, ਸਾਰਾ ਪੰਜਾਬ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਮਾਪਿਆਂ ਨਾਲ ਵੀ ਔਰ ਸਾਡੇ ਭਾਈ ਸਾਹਿਬ ਇਹਨਾਂ ਦੇ ਨਾਲ ਵੀ ਜਿਹੜਾ ਖੜਾ, ਸਾਰੀਆਂ ਪਾਰਟੀਆਂ ਦੇ ਸਾਰੇ ਲੀਡਰ ਸਾਹਿਬਾਨ ਇੱਥੇ ਬੈਠੇ ਨੇ। ਸੋ ਮੈਂ ਵੀ ਆ ਕੇ ਕਿਹਾ ਘਰੇ ਦੇਖਿਆ ਕਿ ਕੋਈ ਬਹੁਤੇ ਵਧੀਆ ਹਾਲਾਤ ਨਹੀਂ।
ਜਿਹਨੇ ਖਰੀਦਣਾ ਖਰੀਦ ਲਓ। ਹੁਣ ਔਰੰਗਜ਼ੇਬ ਤੋਂ ਡਰਦਾ ਕੋਈ ਖਰੀਦਦਾ ਵੀ ਨਹੀਂ। ਜਿਵੇਂ ਅੱਜ ਕੱਲ੍ਹ ਸੀਆਈਡੀ ਵਾਲੇ ਲੱਗੇ ਫਿਰਦੇ ਨੇ, ਉਸ ਵੇਲੇ ਵੀ ਸੀਆਈਡੀ ਵਾਲੇ ਹੈਗੇ ਸੀ। ਸੀਆਈਡੀ ਵਾਲਿਆਂ ਨੇ ਜਾ ਕੇ ਔਰੰਗਜ਼ੇਬ ਨੂੰ ਸੁਨੇਹਾ ਲਾਇਆ, ਔਰੰਗਜ਼ੇਬ ਜੀ, ਤੁਹਾਡਾ ਤਖਤ ਵਿਕ ਗਿਆ। ਉਹ ਕਹਿੰਦਾ, ਕਿਹਦੀ ਹਿੰਮਤ ਹੈ ਮੇਰਾ ਤਖਤ ਵੇਚ ਰਿਹਾ? ਕਹਿੰਦੇ, ਸਰਬੱਤ ਆਖੋ ਸਤਿਨਾਮ ਸ੍ਰੀ। ਔਰੰਗਜ਼ੇਬ ਕਹਿੰਦਾ, ਜੇ ਉਹ ਵੇਚਦਾ ਫਿਰ ਵਿਕ ਜੇਗਾ। ਕੀ ਕਹਿੰਦੇ ਨੇ? ਕਹਿੰਦਾ, ਇੱਕ ਬੱਚਾ ਤਰਕੋਨੇ ਤੇ ਤੀਲਾਂ ਦਾ ਨਸੀਬ ਹੋਣਾ ਤੈਨੂੰ ਸ਼ਮਸ਼ਾਨ ਬੰਦਿਆ, ਖਾਲੀ ਕਰਨਾ ਪੈਣਾ ਏ ਮਕਾਨ ਬੰਦਿਆ। ਨਸੀਬ ਜਾ, ਤੈਨੂੰ ਬਾਪੂ ਸਾਂਭੇਗਾ ਹੀ ਸਾਂਭੇਗਾ, ਨਹੀਂ ਤਾਂ ਧੱਕੇ ਖਾਏਗਾ। ਆ ਸੁਣਿਆ ਨਾ, ਫਿਰ ਕਹਿੰਦੇ ਇੱਕ ਦੂਜੇ ਨੂੰ, ਫਲਾਣਾ ਜੀ ਸਾਡੇ ਸੁਪਨੇ ਚ ਆਉਂਦਾ ਜੀ, ਉਹ ਭੂਤ ਬਣ ਗਿਆ ਜੀ, ਫਿਰ ਭੂਤ ਹੀ ਬਣਨਾ ਹੈ। ਇਹ ਜੂਨਾਂ ਨੇ, ਕਈ ਕੋਲ ਭੂਤ। ਤਖਤ ਦਿੱਲੀ ਦਾ ਵਿਕਦਾ, ਇਹਨੂੰ ਲੈ ਜਾਓ ਕੋਈ ਖਰੀਦ ਕੇ। ਤਖਤ ਦਿੱਲੀ ਦਾ ਵਿਕਦਾ, ਇਹਨੂੰ ਲੈ ਜਾਓ ਕੋਈ ਖਰੀਦ ਕੇ।
ਉਸ ਵੇਲੇ ਦਿੱਤਾ ਤੇ ਉਹ ਜਿਹੜਾ ਤਖਤ ਸੀ ਫੜ, ਉਹ ਬੱਚੇ ਤੋਂ ਖਰੀਦ ਕੇ ਖਜ਼ਾਨੇ 'ਚ ਰੱਖਿਆ। ਰੱਬ ਦੇ ਨਾਂ ਦੀ ਸ਼ਕਤੀ ਏ ਗੁਰਮੁਖੋ, ਐਵੇਂ ਨਹੀਂ ਜੈ ਜੈਕਾਰ ਹੁੰਦੀ ਏ ਜੇ ਰੱਬ ਦਾ ਨਾਂ ਪੱਲੇ ਹੈ। ਹੁਣ ਇੱਕ ਦਿਨ ਬੈਠਾ ਹੈ ਸਰਮਦ ਲਾਲ ਕਿਲੇ 'ਚ, ਲਾਲ ਕਿਲੇ 'ਚ ਬੈਠਾ ਸਰਮਦ ਤੇ ਔਰੰਗਜ਼ੇਬ ਆ ਗਿਆ।
ਸਮੂਹ ਸਾਧ ਸੰਗਤ ਗੁਰੂ ਜੀ ਦੀ ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਕੋਈ ਨਹੀਂ ਹਨ, ਕੀ ਕੀ ਆਖੀਏ, ਕਿਉਂਕਿ ਉਹ ਬੱਚਾ ਜਿਹੜਾ ਆਪਣੇ ਪਰਿਵਾਰ ਨੂੰ ਔਖਾ ਸੌਖਾ ਜਿਵੇਂ
ਪਾਵਨ ਗੋਦ 'ਚ ਜੁੜੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਭਾਣਾ ਵਰਤਿਆ, ਬਿਲਕੁਲ ਇੰਨਾ ਕੁ ਦੁਖਦਾਈ ਹੈ, ਇੰਨਾ ਕੁ ਦੁਖਮਈ ਹੈ ਕਿ ਸ਼ਬਦਾਂ ਦੇ ਵਿੱਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਇਕੱਲੇ ਪਰਿਵਾਰ ਦਾ ਨਹੀਂ, ਇਸ ਪਿੰਡ ਦਾ ਨਹੀਂ, ਇਹ ਜਿਹੜਾ ਦੁਖਾਂਤ ਹੈ ਸਾਰੇ ਪੰਜਾਬ ਦਾ ਬਹੁਤ ਵੱਡਾ ਦੁਖਾਂਤ ਹੈ। ਸਾਡੇ ਦਿਲ ਵਰੁੰਧਰੇ ਗਏ ਹੈ।
ਸਤਿਕਾਰਯੋਗ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਘਰਨੇ ਆਵੇ ਨਾਨਕਾ, ਸੱਦੇ ਉਠੀ ਜਾਏ ਤੇ ਮਾਂ ਬਾਪ ਇਨਸਾਨ। ਹਰ ਇਨਸਾਨ ਉਸ ਪਰਮਾਤਮਾ, ਉਸ ਵਾਹਿਗੁਰੂ ਦੇ ਹੁਕਮ ਅਨੁਸਾਰ ਦੁਨੀਆ ਦੇ ਵਿੱਚ ਆਉਂਦਾ ਹੈ। ਉਸ ਹੁਕਮ ਅਨੁਸਾਰ ਦੁਨੀਆ ਚਲੇ।